ਅੱਜ ਆਪਾਂ ਪੂਰਾ ਰੇਸ਼ਮੀ ਸੂਟ ਕੱਟਦੇ ਆਂ, ਜਿਵੇਂ ਕਿ ਸ਼ਿਮਰ ਦਾ ਕੱਪੜਾ ਹੁੰਦਾ, ਇਹਨੂੰ ਕੱਟਣ 'ਚ ਬਹੁਤ ਮੁਸ਼ਕਲ ਆਉਂਦੀ ਆ ਕਿਉਂਕਿ ਇਹ ਕੱਪੜਾ ਖੜਦਾ ਨਹੀਂ ਹੈਗਾ। ਸ਼ਿਮਰ ਦਾ ਕੱਪੜਾ ਲਾ ਲਓ ਤੁਸੀਂ, ਸਿਲਕ ਦਾ ਕੱਪੜਾ ਲਾ ਲਓ ਤੇ ਜਿਵੇਂ ਸ਼ਰਟ ਹੁੰਦੀ ਆ ਇਦਾਂ ਦੇ ਕੱਪੜੇ ਲਾ ਲਓ, ਜਿਨ੍ਹਾਂ 'ਚ ਵੀ ਉਹਨਾਂ ਦੀ ਤੈਅ ਨਹੀਂ ਲੱਗਦੀ ਪਹਿਲਾਂ ਤਾਂ ਕੱਪੜੇ ਦੀ ਵੀ ਆਪਾਂ ਕਿਵੇਂ ਉਹਦੀ ਕਟਾਈ ਕਰੀਏ। ਤਾਂ ਅੱਜ ਆਪਾਂ ਸੌਖਾ ਜਿਹਾ ਤਰੀਕਾ ਲੈ ਕੇ ਆਏ ਹਾਂ। ਪਹਿਲਾਂ ਦੇਖੋ, ਆਪਾਂ ਸੂਈ ਨਾਲ ਟਾਂਕੇ ਲਾਵਾਂਗੇ ਘੇਰ ਤੇ। ਘੇਰ ਤੇ ਜਿਹੜੀ ਬੇਲ ਆ, ਇਹਨੂੰ ਆਪਾਂ ਪਹਿਲਾਂ ਇੱਕ ਸਾਰ ਕਰ ਲਾਂਗੇ, ਉਸ ਤੋਂ ਬਾਅਦ ਮੋਟੇ-ਮੋਟੇ ਆਪਣੇ ਟਾਂਕੇ ਲਾਉਣੇ ਆ। ਇਹ ਤਰੀਕੇ ਨਾਲ ਕੋਈ ਵੀ ਕੱਪੜੇ ਦੇ ਵਿੱਚ ਕਾਨ ਨਹੀਂ ਪਊਗਾ ਤੇ ਤੁਸੀਂ ਕੱਪੜਾ ਸਿਰਫ 2 ਮਿੰਟਾਂ 'ਚ ਕੱਟ ਦੋਗੇ। ਉਸ ਤੋਂ ਬਾਅਦ ਸਾਈਡ ਤੇ ਆਪਾਂ ਟਾਂਕੇ ਲਾਉਣੇ ਆ। ਦੇਖੋ, ਇਹਦੀਆਂ ਬੇਲਾਂ ਨੇ ਸਾਈਡ ਤੇ, ਬੇਲਾਂ ਨੂੰ ਆਪਾਂ ਮਲਿਆ ਲਾਂਗੇ ਦੋਨਾਂ ਨੂੰ। ਜੇ ਤੁਹਾਡੇ ਕੱਪੜੇ 'ਚ ਬੇਲਾਂ ਨਹੀਂ ਹੈਗੀਆਂ, ਫਲਾਵਰ ਆ, ਤਾਂ ਤੁਸੀਂ ਫਲਾਵਰਾਂ ਨੂੰ ਇੱਕ ਸਾਰ ਕਰਕੇ ਉਹਨਾਂ ਤੇ ਟਾਂਕੇ ਲਾ ਲਓ। ਪਰ ਜਦੋਂ ਜਿੰਨੇ ਸਮਝ ਲਓ ਤੁਸੀਂ ਕਟਾਈ ਕਰਨੀ ਆ, ਨਿਸ਼ਾਨ ਲਾ ਕੇ, ਯਾਨੀ ਕਿ ਜਿੱਥੇ ਕਟਾਈ ਕਰਨੀ ਆ ਕੱਪੜੇ ਦੀ, ਉਦੋਂ ਆਪਣਾ ਜਿਹੜੇ ਟਾਂਕੇ ਉਰਾਂ ਲਾਉਣੇ ਆਪਾਂ ਨੇ, ਯਾਨੀ ਕਿ ਉੱਥੇ ਤੁਸੀਂ ਟਾਂਕੇ ਨਹੀਂ ਲਾਉਣੇ ਜਿੱਥੋਂ ਆਪਾਂ ਕਟਾਈ ਕਰਨੀ ਆ। ਟਾਂਕਾ ਆਪਣਾ ਯਾਨੀ ਕਿ 2 ਇੰਚ ਉਰਾਂ ਹੋਵੇ ਤੇ ਇਸ ਤਰੀਕੇ ਨਾਲ ਆਪਾਂ ਸਾਰੇ 'ਚ ਟਾਂਕੇ ਲਾਵਾਂਗੇ। ਬਹੁਤ ਸੌਖਾ ਤਰੀਕਾ ਗਾ ਕਟਾਈ ਕਰਨ ਦਾ ਕੱਪੜੇ ਦਾ। ਦੇਖੋ, ਜਮਾਂ ਵੀ ਕੱਪੜਾ ਇੱਧਰ ਉੱਧਰ ਨਹੀਂ ਜਾਊਗਾ ਜਦੋਂ ਤੁਸੀਂ ਕਟਾਈ ਕਰੋਗੇ, ਨਾ ਹੀ ਕੱਪੜੇ 'ਚ ਕਾਣ ਪਊਗਾ। ਸੌਖਾ ਤਰੀਕਾ, ਜਿਹੜੀਆਂ ਭੈਣਾਂ ਨਵਾਂ ਕੰਮ ਕਰਦੀਆਂ ਨੇ, ਇਸ ਤਰੀਕੇ ਨਾਲ ਕਟਾਈ ਕਰ ਸਕਦੀਆਂ ਨੇ।